ਸਾਡੇ ਇੱਥੇ ਸਕੂਲਾਂ ਦੀ ਵੀ ਡਿਮਾਂਡ ਹੈ ਕਿ ਜਿਹੜਾ ਟੈਸਟ ਹੋਣਾ ਚਾਹੀਦਾ ਪੰਜਵੀਂ ਤੇ ਅੱਠਵੀਂ ਦਾ, ਪਰ ਰਾਈਟ ਟੂ Education ਦੇ ਵਿੱਚ ਉਹਨਾਂ ਨੇ ਐਕਟ ਨੂੰ ਜਿਹੜਾ ਹੈਗਾ ਉਹਦੇ ਵਿੱਚ ਐਗਜ਼ਾਮ ਲੈਣ ਤੋਂ ਮਨਾਹੀ ਕੀਤੀ ਹੋਈ। ਨਾ ਤੁਸੀਂ ਬੱਚੇ ਨੂੰ ਹੋਲਡ ਕਰ ਸਕਦੇ ਹੋ ਕਿਸੇ ਕਲਾਸ ਦੇ ਵਿੱਚ, ਨਾ ਟੈਸਟ ਲੈ ਸਕਦੇ ਹੋ। ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਆਪਣੇ ਸਿਸਟਮ ਦੇ ਵਿੱਚ ਕੀ ਕਰਦੇ ਹੋ? ਉਹ ਡਿਸਟ੍ਰਿਕਟ ਲੈਵਲ ਦੇ ਉੱਤੇ ਇੱਕ ਡੀਓ ਲੈਵਲ ਦੇ ਉੱਤੇ ਐਗਜ਼ਾਮ ਕਰਦੇ ਆ ਵੀ ਤਾਂ ਜੋ ਬੱਚੇ ਜਿਹੜੇ ਆ ਉਹ ਅੱਛੀ ਚੀਜ਼ ਹੈ ਸਾਡੇ ਵਾਸਤੇ ਵੀ। ਅਸੀਂ ਵੀ ਚਾਹੁੰਦੇ ਸੀ ਵੀ ਕੋਈ ਨਾ ਕੋਈ ਐਗਜ਼ਾਮ ਬੱਚੇ ਦਾ ਹੋਣਾ ਚਾਹੀਦਾ। ਤੇ ਇਸ ਤਰ੍ਹਾਂ ਦੀ ਜਦੋਂ ਤੁਸੀਂ ਜਾਂਦੇ ਹੋ, ਕਿਸੇ ਸਮੱਸਿਆ ਦਾ ਕਿਸੇ ਨੇ ਕੀ ਹੱਲ ਕੱਢਿਆ ਹੋਇਆ, ਉਹ ਚੀਜ਼ ਤੁਹਾਨੂੰ ਦੇਖ ਕੇ ਹੀ ਉੱਥੇ ਜਾ ਕੇ ਪਤਾ ਲੱਗਦੀ ਕਿ ਕਿਹੜੀ ਚੀਜ਼ ਬੈਟਰ ਹੋ ਸਕਦੀ।
ਹੋਰ ਵੀ ਕਈ ਵਿਭਾਗਾਂ ਦਾ ਦੌਰਾ ਤੁਸੀਂ ਕੀਤਾ।
ਹਾਂ, ਰੂਰਲ ਡਿਵੈਲਪਮੈਂਟ ਦਾ ਸੱਤਰ ਜਿਹੜੀ ਹੈਗੀ ਹੈ ਸੈਕੰਡ ਤੇ ਸਤੱਤਰਵੀਂ ਅਮੈਂਡਮੈਂਟ, ਉਹਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਲਾਗੂ ਕੀਤੀ ਹੈ ਕਿ ਉਹਨਾਂ ਨੇ ਮੇਨ ਪੇਰੈਂਟ ਡਿਪਾਰਟਮੈਂਟ ਦੇ ਵਿੱਚ ਮੇਨ ਕੇਡਰ ਰੱਖ ਕੇ ਬਾਕੀ ਜਿਹੜਾ ਸਟਾਫ ਹੈ ਡੈਪੂਟੇਸ਼ਨ ਤੇ ਪੰਚਾਇਤੀ ਰਾਜ ਨੂੰ ਦਿੱਤਾ ਹੋਇਆ, ਉਹ ਵੀ ਉਹਨਾਂ ਦਾ ਸਾਨੂੰ ਠੀਕ ਲੱਗਿਆ। ਇਸ ਕਰਕੇ ਹਮੇਸ਼ਾ ਹੀ ਜਿੱਥੇ ਵੀ ਤੁਸੀਂ ਜਾਂਦੇ ਹੋ, ਸਟੱਡੀ ਕਰਦੇ ਹੋ, ਕੋਈ ਨਾ ਕੋਈ ਚੀਜ਼ ਕਿਤੇ ਬੈਟਰ ਹੁੰਦੀ ਹੈ, ਕਿਤੇ ਤੁਹਾਡੀ ਬੈਟਰ ਹੁੰਦੀ ਹੈ, ਪਰ ਤੁਹਾਨੂੰ ਐਡਵਾਂਟੇਜ ਹੁੰਦਾ ਕਿ ਜਿੱਥੇ ਤੁਹਾਨੂੰ ਲੱਗਦਾ ਕਿ ਕੋਈ ਅੱਛੀ ਚੀਜ਼ ਹੈ ਤੁਸੀਂ।